Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਅੱਜ ਤੁਹਾਨੂੰ ਦਿਖਾਉਂਦੇ ਹਾਂ ਬਠਿੰਡੇ ਦੇ ਰੇਲਵੇ ਰੋਡ, ਜਿੱਥੋਂ ਬੀਰ ਕਲੋਨੀ ਸ਼ੁਰੂ ਹੁੰਦੀ ਹੈ, ਉੱਥੇ ਡਾਕਟਰ SK Gupta ਦੇ ਸਾਹਮਣੇ ਜਿਹੜਾ ਸੀਵਰੇਜ ਹੈ ਓਵਰਫਲੋ ਹੋਣ ਕਾਰਨ ਉੱਥੇ ਇੱਕ ਗੰਦਗੀ ਦਾ ਛੱਪੜ ਦਾ ਰੂਪ ਹੈ ਜਿਹੜਾ ਸੜਕ ਨੇ ਧਾਰਨ ਕਰ ਰੱਖਿਆ ਤੇ ਉੱਥੋਂ ਗੰਦੀ ਤੇ ਬਦਬੂ ਜਿਹੜੀ ਹੈ ਗੰਦੀ ਆ ਰਹੀ ਹੈ ਤੇ ਲੋਕਾਂ ਦਾ ਜਿਹੜਾ ਉੱਥੋਂ ਲੰਘਣਾ ਟੱਪਣਾ ਬਹੁਤ ਜਿਹੜਾ ਦੁੱਭਰ ਹੋਇਆ ਪਿਆ, ਮੁਸ਼ਕਲ ਹੋਇਆ ਪਿਆ। ਦੇਖਦੇ ਰਹੋ ਲਾਈਵ ਤਸਵੀਰਾਂ ਤੁਸੀਂ ਇਸ ਟਾਈਮ ਦੇ ਉੱਤੇ ਦੇਖ ਰਹੇ ਹੋ। ਰੇਲਵੇ ਰੋਡ ਤੋਂ ਜਿੱਥੇ ਬੀਰ ਕਲੋਨੀ ਸ਼ੁਰੂ ਹੁੰਦੀ ਹੈ, ਉੱਥੋਂ ਉਹ ਸੀਵਰੇਜ ਓਵਰਫਲੋ ਦੀਆਂ ਖਬਰਾਂ ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਹੈ ਜਿਹੜੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚਦੀ ਰਹੇ। ਦੇਖਦੇ ਰਹੋ Punjabiyat Di Awaaz।
ਉੱਥੋਂ ਸੀਵਰ ਚਾਲੂ ਹੁੰਦਾ।
15 ਹੋ ਗਿਆ, 15 ਦਿਨ ਮਹੀਨਾ ਹੋ ਗਿਆ।
ਅੰਦਰ ਦੁਕਾਨ ਦੇ ਅੰਦਰ ਜਾਂਦਾ ਹੈ। ਸਾਰੀ ਦੁਕਾਨ ਦੀ ਸਫਾਈ ਵਾਰੀ ਵਾਰੀ ਕਰਨੀ ਪੈਂਦੀ ਹੈ ਸਾਨੂੰ।
ਅੱਛਾ।
ਬਹੁਤ ਕਰਕੇ ਜ਼ਿਆਦਾ ਨੁਕਸਾਨ ਹੋ ਰਿਹਾ ਜੀ। ਇੱਥੇ ਮੱਛਰ ਕਿੰਨਾ ਫੈਲ ਰਿਹਾ, ਤੁਸੀਂ ਇਹ ਦੇਖੋ।
ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਇੱਥੇ?
ਇਹਨੂੰ ਘੱਟੋ ਘੱਟ 12 ਤੋਂ 13 ਦਿਨ ਹੋ ਚੁੱਕੇ ਆ ਜੀ। ਵਾਰੀ ਵਾਰੀ ਐਪ ਤੇ ਵੀ ਅਸੀਂ ਕੰਪਲੇਂਟਾਂ ਪਾ ਚੁੱਕੇ ਆ, ਉੱਥੇ ਨਗਰ ਨਿਗਮ 'ਚ ਜਾ ਕੇ ਕਹਿ ਚੁੱਕੇ ਆ, ਲੇਕਿਨ ਕੋਈ ਸੁਣਵਾਈ ਨਹੀਂ ਇੱਥੇ। ਆਂਦੇ ਇੱਕ ਅੱਧਾ ਵਾਰ ਆਇਆ, ਗੇੜਾ ਮਾਰ ਕੇ ਚਲਾ ਗਿਆ, ਕੋਈ ਉਹ ਕੰਮ ਕੋਈ ਨਹੀਂ ਕਰਕੇ ਗਿਆ ਜੀ।
ਅੱਛਾ, ਕੀ ਮੰਗ ਕੀ ਕਰਨਾ ਚਾਹੋਗੇ ਪ੍ਰਸ਼ਾਸਨ?
ਮੰਗ ਤਾਂ ਬਸ ਇਹ ਹੈ ਸਰ, ਇੱਥੋਂ ਸਾਨੂੰ ਇਹ ਸਫਾਈ ਕਰਵਾ ਦਿਓ, ਠੀਕ ਕਰਵਾ ਦਿਓ, ਹੋਰ ਰਸਤਾ ਇੱਥੇ ਹੋਰ ਕੀ ਕਰਨਾ ਸਰ।
ਅੱਛਾ, ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਗੰਦਾ ਪਾਣੀ ਖੜਾ ਹੈ, ਚ ਮੱਛਰ ਵਗੈਰਾ ਵੀ ਹੋਣਗੇ?
ਬਹੁਤ ਜ਼ਿਆਦਾ ਮੱਛਰ ਹੈ ਸਰ, ਇਹਦੇ ਨਾਲ ਤਾਂ ਜ਼ਿਆਦਾ ਬਿਮਾਰੀਆਂ ਫੈਲਣਗੀਆਂ, ਠੀਕ ਹੋ। ਇਹ ਤਾਂ ਪੇਸ਼ੈਂਟ ਜ਼ਿਆਦਾ ਹੋਰ ਬਿਮਾਰ ਹੋ ਰਹੇ ਇਹਦੇ ਨਾਲ ਤਾਂ।
ਕਿਉਂਕਿ ਇਸ ਨੂੰ ਦੇਖ ਕੇ ਫਿਰ ਕੋਈ ਆਂਦਾ ਵੀ ਨਹੀਂ ਹੋਣਾ, ਨਿਕਲਣ ਨੂੰ
ਕੋਈ ਵੀ ਨਹੀਂ ਆਂਦਾ ਸਰ, ਕੋਈ ਰਸਤਾ ਹੈ ਹੀ ਨਹੀਂ, ਆਂਦਾ ਹੀ ਨਹੀਂ, ਆਊਗਾ ਕਿਵੇਂ ਜੀ? ਅਗਲਾ ਕਹਿੰਦਾ ਗੰਦ ਤੋਂ ਥੋੜੀ ਜਾਣਾ ਸੀ। ਇਸ ਕਰਕੇ ਕੋਈ ਵੀ ਨਹੀਂ ਆ ਰਿਹਾ। ਬਸ ਸਾਨੂੰ ਤਾਂ ਇਹ ਹੈ ਵੀ ਸਾਡਾ ਕੰਮ ਆ ਸਾਫ ਸਹੀ ਕਰਵਾ ਦੇਣ, ਹੋਰ ਰਸਤੇ ਕੋਈ ਉਹ ਨਹੀਂ।
ਕਾਰੋਬਾਰ ਤੇ ਕਿੰਨਾ ਕੁ ਅਸਰ ਪਿਆ ਤੁਹਾਡਾ?
ਕਾਰੋਬਾਰ ਹੈ ਹੀ ਨਹੀਂ ਸਰ, ਕੰਮ ਪਹਿਲੇ ਹੀ ਕੰਮ ਠੱਪ ਹੋਇਆ ਪਿਆ ਕਾਰੋਬਾਰ ਦਾ, ਇਹਦੇ ਕਰਕੇ ਹੋਰ ਜ਼ਿਆਦਾ ਹੋ ਰਿਹਾ ਕੰਮ ਠੱਪ।
ਅੱਛਾ, ਹੁਣ ਤੁਹਾਡੀ ਮੰਗ ਫਿਰ ਇਹ
ਮੰਗ ਤਾਂ ਸਰ ਇਹ ਸਾਡਾ ਠੀਕ ਕਰਵਾ ਹੋਣਾ ਚਾਹੀਦਾ ਹੈ ਸਰ।
ਮੇਅਰ ਸਾਹਿਬ ਨੂੰ?
ਮੇਅਰ ਸਾਹਿਬ ਨੂੰ ਸਾਡੀ ਮੰਗ ਹੈ ਜੀ, ਇਹ ਜਲਦੀ ਤੋਂ ਜਲਦੀ ਠੀਕ ਕਰਵਾਇਆ ਜਾਵੇ ਜੀ।
ਅੰਦਰ ਤੱਕ ਫਿਰ ਗੰਦੇ ਪੈਰ ਜਾਂਦੇ ਆ।
ਅੱਛਾ, ਤੇ ਇੱਕ ਉਹਨਾਂ ਅਧਿਕਾਰੀਆਂ ਨੂੰ ਕੋਈ ਕਿਹਾ ਕਦੇ?
ਸਰ, ਕੰਪਲੇਂਟ ਪਾਈ ਹੈ, ਮੋਬਾਈਲ ਤੇ ਵੀ ਪਾਈ ਆ, ਡੇਲੀ ਫੋਨ ਲਾ ਕੇ ਵੀ ਕਹਿੰਦੇ ਆ, ਕੋਈ ਸੁਣਵਾਈ ਨਹੀਂ।
ਤੇ ਆਂਦੇ ਨਹੀਂ?
ਆਂਦੇ ਨਹੀਂ ਕੋਈ। ਆ ਦੇਖ ਲਓ ਕਿੰਨੇ ਦਿਨ ਹੋ ਗਏ, ਸਮੈਲ ਮਾਰੀ ਜਾਂਦੀ ਹੈ, ਪੇਸ਼ੈਂਟ ਆਂਦੇ, ਬੁਰਾ ਹਾਲ ਹੈ। ਕੱਲ ਲੇਡੀਜ਼ ਗਿਰ ਗਏ ਇੱਥੇ ਤੇ ਉਹਨਾਂ ਦੇ ਸੱਟ ਵੱਜੀ ਗੋਡੇ ਤੇ, ਆ ਖੱਡੇ ਹੋਏ ਪਏ ਹੈ, ਸਮੈਲ ਕਰਕੇ ਨਾ ਪੇਸ਼ੈਂਟ ਆ ਰਹੇ, ਬਹੁਤ ਬੁਰਾ ਹਾਲ ਹੋਇਆ ਪਿਆ ਜੀ। ਬਿਮਾਰੀਆਂ ਦਾ ਘਰ ਹੈ ਜੀ। ਪੇਸ਼ੈਂਟ ਅਗਲੇ ਕਹਿੰਦੇ ਅਸੀਂ ਇੱਕ ਬਿਮਾਰੀ ਦਾ ਦਵਾਈ ਲੈਣ ਆਏ ਹਾਂ।
ਜਿਸ ਤਰ੍ਹਾਂ ਦੇਖ ਰਹੇ ਆਪਾਂ, ਇਹ ਤਾਂ ਸਾਰੀਆਂ ਦਵਾਈਆਂ ਦੀਆਂ ਦੁਕਾਨਾਂ ਨੇ, ਲੋਕ ਤਾਂ ਇੱਥੇ ਠੀਕ ਹੋਣ ਆਉਂਦੇ ਆ।
ਬਸ ਉਹ ਸਾਨੂੰ ਇਹ ਕਹੀ ਜਾਂਦੇ, ਕਹਿੰਦੇ ਅਸੀਂ ਇੱਕ ਬਿਮਾਰੀ ਦੀ ਤੇ ਉਹ ਕਰਦੇ ਹਾਂ ਤੇ ਦੂਜੀ ਬਿਮਾਰੀ ਤਿਆਰ ਪਈ ਹੈ ਬਾਹਰ, ਮੱਛਰ ਵੱਢਦੇ ਆ, ਉਹ ਕਰਦੇ ਆ, ਉਹਦੇ ਕਰਕੇ ਸਾਰੀ ਆ ਦਿੱਕਤ ਪਰੇਸ਼ਾਨੀ ਹੋਈ ਜਾਂਦੀ ਹੈ ਜੀ। ਇਹ ਅੱਜ ਦਾ ਨਹੀਂ, ਘੱਟੋ ਘੱਟ 10 ਦਿਨ ਹੋ ਗਏ ਜੀ। ਅਸੀਂ ਕਹਿ ਕਹਿ ਕੇ ਥੱਕ ਗਏ, ਨਾ ਕਿਸੇ ਨੇ ਸਾਡੀ ਸੁਣਵਾਈ ਕੀਤੀ, ਨਾ ਪੈਰਵਾਈ ਕੀਤੀ। ਆ ਤੁਹਾਡੇ ਸਾਹਮਣੇ ਦੇਖ ਲਓ, ਸਮੈਲ ਕਰਕੇ ਅਸੀਂ ਅਗਰਬੱਤੀਆਂ ਲਾ ਲਾ ਕੇ, ਤੁਸੀਂ ਅਗਰਬੱਤੀਆਂ ਦੇਖੋ, ਸਾਡੇ ਸਾਰੇ ਦੁਕਾਨਾਂ 'ਚ ਅਗਰਬੱਤੀ ਤੇ ਪਰਫਿਊਮ ਛਿੜਕ ਛਿੜਕ ਕੇ ਅਸੀਂ ਆਪਦਾ ਟਾਈਮ ਟਪਾਈ ਜਾਂਦੇ ਹਾਂ। ਇਹ ਤਾਂ
ਨਾਲ ਹੀ ਨਗਰ ਨਿਗਮ ਦਾ ਥੋੜੀ ਦੂਰੀ ਤੇ ਦਫ਼ਤਰ ਹੈ।
ਅਸੀਂ ਜਨਾਬ ਕਿੰਨੇ ਵਾਰ ਕੰਪਲੇਂਟ ਕਰਤੀ ਜੀ, ਮਹਿਤਾ ਸਾਹਿਬ ਨੂੰ ਜਿਹੜੇ ਹੈਗੇ ਉਹਨਾਂ ਨੂੰ ਵੀ ਕਰਤੀ, ਹੋਰ ਵੱਡੇ ਅਧਿਕਾਰੀਆਂ ਨੂੰ ਵੀ ਕਿਹਾ ਜੀ, ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਆ ਹਸਪਤਾਲ ਕਰਕੇ ਆ ਦੇਖ ਲਓ, ਪੇਸ਼ੈਂਟ ਨਹੀਂ ਆ ਰਹੇ ਸਾਡੇ ਕੋਲੇ। ਸਾਡਾ ਸਾਰਿਆਂ ਦਾ ਕੰਮ ਮੰਦਾ ਹੋਇਆ ਪਿਆ ਹੈ। ਡਿੱਗੀ ਜਾਂਦੇ ਆ ਲੋਕ। ਆ ਖੱਡੇ ਦੇਖ ਲਓ ਤੁਹਾਡੇ ਸਾਹਮਣੇ, ਤੁਸੀਂ ਕੈਮਰਾਮੈਨ ਨੂੰ ਕਹੋ ਆ ਦਿਖਾਊਗਾ ਜੀ ਖੱਡੇ। ਇੱਥੇ ਕੱਲ ਸਾਡੇ ਪੇਸ਼ੈਂਟ ਆਏ ਆ ਵਿਚਾਰੇ, ਲੇਡੀਜ਼ ਗਿਰ ਗਏ, ਉਹਨਾਂ ਦੇ ਗੋਡੇ ਤੇ ਸੱਟ ਵੱਜੀ ਹੈ ਜੀ।
ਪਰ ਪ੍ਰਸ਼ਾਸਨ ਤਾਂ ਕਹਿ ਰਿਹਾ ਸੀ ਕਿਤੇ ਨਹੀਂ ਸੀਵਰ ਓਵਰਫਲੋ ਹੋਣ ਦੇਣਾ।
ਆ ਤੁਹਾਡੇ ਸਾਹਮਣੇ ਹੈ ਜੀ, ਆ ਸਾਰੇ ਗਵਾਹ ਹੈਗੇ ਆ ਜੀ ਦੁਕਾਨਦਾਰ, ਤੁਸੀਂ ਸਾਰਿਆਂ ਤੋਂ ਪਤਾ ਕਰੋ। ਆ ਤੁਹਾਡੇ ਸਾਹਮਣੇ ਕੈਮਰਾ ਦਿਖਾਓ ਤੁਸੀਂ, ਕੈਮਰਾ ਬੈਕ ਕਰਕੇ। ਆ ਸਾਰਾ ਉਹ ਧੁਰ ਤਾਈਂ ਹੈ ਜੀ। ਇਹ ਉਹ ਉੱਥੋਂ ਲੈ ਕੇ, ਮੰਦਰ ਤੋਂ ਲੈ ਕੇ ਤੇ ਆ ਸਾਰੇ ਹਸਪੀਟਲ ਆ, ਆ ਦੁਕਾਨਦਾਰ ਹੈ ਸਾਡੇ, ਆ ਭਾਈ ਸਾਹਿਬ ਖੜੇ ਆ, ਖੜੇ ਆ, ਸਾਰੇ ਪਰੇਸ਼ਾਨ ਹੈ, ਡਿੱਗਦੇ ਆ। ਦੇ ਲੋਕ, ਬਾਈਕ ਖੜਨ ਨੂੰ ਜਗ੍ਹਾ ਨਹੀਂ, ਕੁਛ ਖੜਨ ਨੂੰ ਜਗ੍ਹਾ ਨਹੀਂ ਹੈਗੀ।
ਅੱਛਾ, ਕਿੰਨੇ ਚਿਰ ਤੋਂ ਸਮੱਸਿਆ ਹੈ?
ਇਹ ਘੱਟੋ ਘੱਟ ਹੋ ਗਏ ਜੀ ਅੱਜ 12 14 ਦਿਨ ਹੋ ਗਏ ਜੀ।
ਅੱਛਾ।
ਤੇ ਕੋਈ ਸੁਣਵਾਈ ਨਹੀਂ, ਕੋਈ ਪੈਰਵਾਈ ਨਹੀਂ।
ਨਹੀਂ, ਤੁਸੀਂ ਕਹਿ ਰਹੇ ਹੋ ਕੰਪਲੇਂਟਾਂ ਲਗਾਤਾਰ ਦਿੱਤੀਆਂ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਵਜੂਦ ਵੀ ਕੋਈ ਨਹੀਂ?
ਉਸ ਤੋਂ ਬਾਅਦ ਸਾਡੇ ਕੋਲੇ ਕੋਈ ਨਹੀਂ ਆਇਆ ਜੀ, ਨਾ ਹਸਪਤਾਲ ਦੇ ਵਿੱਚ ਕੋਈ ਆਇਆ, ਨਾ ਦੁਕਾਨ ਤੇ ਕਿਸੇ ਦੇ ਕੋਈ ਆਇਆ ਵੀ ਸਾਡੀ ਉਹ ਸਮੱਸਿਆ ਸੁਣਨ ਵਾਸਤੇ ਵੀ ਤੁਹਾਨੂੰ ਕੀ ਤਕਲੀਫ ਹੈ। ਅਸੀਂ ਦੱਸਿਆ ਬਕਾਇਦਾ, ਰਿਟਰਨ 'ਚ ਵੀ ਦੇ ਕੇ ਆਏ ਆ ਜੀ ਉਹਨਾਂ ਨੂੰ, ਤਾਂ ਵੀ ਸਾਡੀ ਕੋਈ ਉਹ ਨਹੀਂ ਹੋਈ।
ਅੱਛਾ, ਕਿੰਨੇ ਕੁ ਦੁਕਾਨਾਂ ਨੇ, ਦੁਕਾਨਦਾਰ ਕਿੰਨੇ ਕੁ ਨੇ?
ਇਹ ਦੇਖ ਲਓ ਜੀ, ਚਾਰ ਤਾਂ ਹਸਪੀਟਲ ਹੀ ਹੈ ਵੱਡੇ, ਡਾਕਟਰ ਐਸਕੇ ਗੁਪਤਾ ਹੋ ਗਏ, ਆਹ ਹੋ ਗਏ, ਆ ਸਾਹਮਣੇ ਭਾਈ ਸਾਹਿਬ ਦੀ ਦੁਕਾਨ ਹੈ ਮੈਡੀਕਲ ਦੀ, ਆਹ ਮੈਡੀਕਲਾਂ ਦੀ ਦੁਕਾਨਾਂ ਹੈਗੀਆਂ। ਚਾਰ ਤਾਂ ਹਸਪਤਾਲ ਹੈ ਜੀ, ਘੱਟੋ ਘੱਟ 10 ਦੁਕਾਨਾਂ ਹੈ ਜੀ। ਹੁਣ ਤੁਸੀਂ ਆਪ ਦੇਖ ਲਓ ਸਾਰੇ ਜਣੇ ਕਿੰਨੇ ਪਰੇਸ਼ਾਨ ਹੈ।
ਕਾਰੋਬਾਰ ਵੀ ਪ੍ਰਭਾਵਿਤ ਹੁੰਦਾ ਹੈ?
ਉਹ ਹੁੰਦਾ ਜੀ ਬਿਲਕੁਲ, ਕੋਈ ਆ ਹੀ ਨਹੀਂ ਰਿਹਾ ਸਮੈਲ ਕਰਕੇ। ਪੇਸ਼ੈਂਟ ਦੇ ਅੱਗੇ ਘੱਟੋ ਘੱਟ 25 40 ਪੇਸ਼ੈਂਟ ਹੁੰਦੇ ਸੀ, ਹੁਣ ਮਸਾਂ ਪੰਜ ਚਾਰ ਹੀ ਆਉਂਦੇ ਆ ਜੀ। ਕਿਉਂ? ਸਮੈਲ ਕਰਕੇ ਕੋਈ ਆਉਂਦਾ ਨਹੀਂ, ਪੜ੍ਹਿਆ ਲਿਖਿਆ ਬੰਦਾ, ਅਗਲਾ ਕਹਿੰਦਾ ਗੰਦ ਤਾਂ ਇੰਨਾ ਹੈਗਾ, ਅਗਲਾ ਹੋਰ ਪਾਸੇ ਚਲਾ ਜਾਂਦਾ।
ਹੋਰ ਬਿਮਾਰੀ ਲੈ ਕੇ ਜਾਵਾਂਗੇ।
ਲੈ ਕੇ ਜਾਵਾਂਗੇ ਜੀ, ਗੱਲ ਇਹ।
ਸੋ ਬਿਲਕੁਲ।